ਸਤਿ ਸ੍ਰੀ ਅਕਾਲ ਭੈਣੋ ਸਾਰਿਆਂ ਨੂੰ। ਬਾਵਾ ਫੈਮਲੀ ਸੱਤ ਸੌ ਛਿਆਸੀ ਉੱਤੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਬਣਾਵਾਂਗੇ ਆਪਾਂ ਸਕੰਜਵੀ ਮਸਾਲਾ। ਜਿਵੇਂ ਇਹ ਸੌਂਫ ਆਪਾਂ ਛੋਟੀ ਕੜਛੀ ਨਾਲ ਪਾ ਲਈ, ਮਿਣ ਕੇ ਜੀ ਇੱਕੋ ਜੀ। ਇਹ ਜਮੈਣ, ਇਹ ਜੀਰਾ, ਕਾਲੀਆਂ ਮਿਰਚਾਂ, ਥੋੜ੍ਹੇ ਜਿਹੇ ਲੌਂਗ, ਦੋ ਇਲਾਇਚੀਆਂ। ਇਹਨਾਂ ਨੂੰ ਆਪਾਂ ਫਰਾਈ ਪੈਨ 'ਚ ਪਾ ਕੇ ਭੁੰਨ ਕੇ ਕੁੱਟ ਪੀਸ ਕੇ ਆਪਾਂ ਇਹਦਾ ਪਾਊਡਰ ਬਣਾਵਾਂਗੇ। ਗੈਸ ਨੂੰ ਕਰ ਲਿਆ ਔਨ, ਆਪਾਂ ਇਹਦੇ ਉੱਤੇ ਇਹ ਧਰ ਕੇ ਇਹਨੂੰ ਭੁੰਨਾਂਗੇ। ਹੁਣ ਆਪਾਂ ਇਹਨੂੰ ਕੁੱਟ ਪੀਸ ਕੇ ਇਸ ਤਰ੍ਹਾਂ ਦਾ ਮਸਾਲਾ ਤਿਆਰ ਕਰ ਲਿਆ। ਇਹ ਬਣ ਗਿਆ ਆਪਣਾ ਸਕੰਜਵੀ ਮਸਾਲਾ। ਜਦੋਂ ਸਕੰਜਵੀ ਬਣਾਉਣੀ ਆ, ਇੰਨਾ ਕੁ ਪਾ ਲਓ, ਬਹੁਤ ਵਧੀਆ ਟੇਸਟ ਬਣ ਜਾਂਦਾ। ਕਿਸੇ ਚੀਜ਼ 'ਚ ਵੀ ਪਾ ਲਓ ਇਹਨੂੰ, ਚਾਟ ਮਸਾਲਾ ਪਾ ਲਓ ਸਲਾਦ 'ਤੇ, ਚਾਟ ਮਸਾਲਾ ਵੀ ਬਣ ਗਿਆ ਇਹ।